Sabha ਚੋਣਾਂ 2024 ਦਾ ਚੋਣ ਪ੍ਰਚਾਰ ਆਖਰੀ ਖਤਮ ਹੋ ਗਿਆ। ਆਖਰੀ ਗੇੜ ਦਾ ਚੋਣ ਪ੍ਰਚਾਰ ਰੁਕਣ ਤੋਂ ਬਾਅਦ ਰਿਪੋਰਟ ਕਾਰਡ ਸਾਹਮਣੇ ਆਏ ਨੇ। ਪੰਜਾਬ ਦੇ ਵਿੱਚ ਕਿਹੜੀ ਪਾਰਟੀ ਵੱਲੋਂ ਕਿੰਨੀਆਂ ਰੈਲੀਆਂ ਕੀਤੀਆਂ ਗਈਆਂ, ਚੋਣ ਪ੍ਰਚਾਰ ਦੇ ਵਿੱਚ ਕਿੰਨੇ ਰੋਡ ਸ਼ੋਅ ਹੋਏ, ਕਿਹੜੇ-ਕਿਹੜੇ ਲੀਡਰਾਂ ਵੱਲੋਂ ਰੋਡ ਸ਼ੋਅ ਕੀਤੇ ਗਏ, ਉਹਨਾਂ ਦੇ ਵਿੱਚ ਕਿੰਨੇ ਲੋਕ ਆਏ, ਕਿੰਨੇ ਲੋਕਾਂ ਨੇ ਵੋਟ ਜਿਹੜੀ ਹੈ ਉਸ ਪਾਰਟੀ ਨੂੰ ਕਰਨੀ ਹੈ। ਸੋ ਸਾਰਾ ਰਿਪੋਰਟ ਕਾਰਡ ਲੈ ਕੇ ਤੁਹਾਡੇ ਨਾਲ ਜੁੜ ਰਹੇ ਹਾਂ। ਸੋ ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਵਿੱਚ lok Sabha ਚੋਣਾਂ ਲਈ 16 ਮਈ ਤੋਂ ਸ਼ੁਰੂ ਹੋਇਆ ਪ੍ਰਚਾਰ ਵੀਰਵਾਰ ਨੂੰ ਸਮਾਪਤ ਹੋ ਗਿਆ, ਯਾਨੀ ਕਿ 30 ਮਈ ਨੂੰ। 30 ਮਈ ਨੂੰ ਚੋਣ ਪ੍ਰਚਾਰ ਖਤਮ ਹੋ ਗਿਆ। ਹੁਣ ਸਾਰੀਆਂ ਪਾਰਟੀਆਂ ਘਰ ਘਰ ਜਾ ਕੇ ਹੀ ਵੋਟਾਂ ਮੰਗਣਗੀਆਂ, ਜਿਹੜੀ ਕਿ ਇੱਕ ਦਿਨ 31 ਮਈ ਵਾਲਾ ਦਿਨ ਰੈਲੀਆਂ, ਰੋਡ ਸ਼ੋਅ ਜਾਂ ਪਬਲਿਕ ਮੀਟਿੰਗ ਨਹੀਂ ਕਰ ਸਕਣਗੇ। 15 ਦਿਨਾਂ 'ਚ ਪੰਜਾਬ ਵਿੱਚ 350 ਤੋਂ ਵੱਧ ਰੈਲੀਆਂ ਤੇ ਰੋਡ ਸ਼ੋਅ ਹੋਏ ਨੇ। ਰਿਕਾਰਡ ਟੁੱਟ ਗਿਆ ਸਾਰੀਆਂ ਪਿਛਲੀਆਂ ਚੋਣਾਂ ਨਾਲੋਂ। 350 ਤੋਂ ਵੱਧ ਰੈਲੀਆਂ, ਰੋਡ ਸ਼ੋਅ ਤੇ ਵੱਡੀਆਂ ਮੀਟਿੰਗਾਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਵਿੱਚ ਜਿਹੜੇ ਮੈਰਿਜ ਪੈਲਸਾਂ ਦੇ, ਟੈਂਟਾਂ ਵਾਲਿਆਂ ਦੇ, ਵੱਡੇ ਜਿਹੜੇ ਹੋਰ ਪਬਲਿਕ ਇਕੱਠ ਵਾਸਤੇ ਸਥਾਨ ਬਣੇ ਨੇ, ਉਹਨਾਂ ਦੀ ਚਾਂਦੀ ਬਣੀ ਰਹੀ ਹੈ। ਸੋ ਸਭ ਤੋਂ ਵੱਧ ਭਾਜਪਾ ਪਹਿਲੇ ਨੰਬਰ 'ਤੇ। ਭਾਜਪਾ ਨੇ ਆਪਣੇ ਜਿਹੜਾ ਪ੍ਰਚਾਰ ਕੀਤਾ ਹੈ, ਪਹਿਲੀ ਵਾਰੀ ਭਾਜਪਾ ਅਕਾਲੀ ਦਲ ਨੂੰ ਅਲੱਗ ਹੋ ਕੇ ਆਪਣੇ ਵੱਡੇ ਲੀਡਰਾਂ ਰਾਹੀਂ ਪੰਜਾਬ ਵਿੱਚ ਚੋਣ ਪ੍ਰਚਾਰ ਕੀਤਾ। ਭਾਜਪਾ ਨੇ ਇਸ ਵਾਰ ਪੰਜਾਬ ਵਿੱਚ ਜਿਹੜੀਆਂ ਹੋਰ ਚੋਣਾਂ ਨਾਲੋਂ ਵੱਧ ਰੈਲੀਆਂ ਤੇ ਵੱਧ ਰੋਡ ਸ਼ੋਅ ਕੀਤੇ ਨੇ। ਭਾਜਪਾ ਦੇ ਸਭ ਤੋਂ ਵੱਡੇ ਸਟਾਰ ਪ੍ਰਚਾਰਕ ਪੀਐਮ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਨ, ਜਿਨ੍ਹਾਂ ਨੇ ਪਟਿਆਲਾ, ਜਲੰਧਰ, ਗੁਰਦਾਸਪੁਰ ਅਤੇ ਹੁਸ਼ਿਆਰਪੁਰ ਦੇ ਹਲਕਿਆਂ ਵਿੱਚ ਚਾਰ ਰੈਲੀਆਂ ਨੂੰ ਸੰਬੋਧਨ ਕੀਤਾ ਔਰ ਉਹਨਾਂ ਦੀ ਰੈਲੀਆਂ ਦੇ ਵਿੱਚ ਲੋਕਾਂ ਦਾ ਇਕੱਠ ਵੀ ਲਗਭਗ 1 ਲੱਖ ਦੇ ਕਰੀਬ ਹੁੰਦਾ ਰਿਹਾ। ਚੋਣ ਪ੍ਰਚਾਰ ਦੇ ਆਖਰੀ 10 ਦਿਨਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਭਾਜਪਾ ਦੇ ਪ੍ਰਧਾਨ ਜੇਪੀ ਨੱਡਾ, ਰੱਖਿਆ ਮੰਤਰੀ ਰਾਜਨਾਥ ਸਿੰਘ, ਸਮ੍ਰਿਤੀ ਇਰਾਨੀ, ਪਿਊਸ਼ ਗੋਇਲ, ਯੂਪੀ ਸੀਐਮ ਯੋਗੀ ਆਦਿੱਤਿਆਨਾਥ, ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ, ਅਨੁਰਾਗ ਠਾਕੁਰ ਆਦਿ ਮੁੱਖ ਜਿਹੜੇ ਚੋਣ ਪ੍ਰਚਾਰਕ ਸੀਗੇ ਔਰ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਦੇ ਰਹੇ। ਕਾਂਗਰਸ ਦੇ ਸਟਾਰ ਪ੍ਰਚਾਰਕ ਸੀ ਜਿਹੜੇ ਕਾਂਗਰਸ ਦੇ ਜਨਰਲ ਸਕੱਤਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਪਾਰਟੀ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ, ਪੰਜਾਬ ਵਿਧਾਨ ਸਭਾ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ, ਜਿਨ੍ਹਾਂ ਨੇ ਚੋਣ ਪ੍ਰਚਾਰ ਕੀਤਾ। ਪੰਜਾਬ ਵਿੱਚ ਆਮ ਆਦਮੀ ਤੋਂ ਪਹਿਲਾਂ ਕਾਂਗਰਸ ਸੱਤਾ ਵਿੱਚ ਰਹੀ ਹੈ, ਇਸ ਲਈ ਆਗੂਆਂ ਨੇ ਇਸ ਸਰਕਾਰ ਦੇ 2 ਸਾਲ ਅਤੇ ਆਪਣੀ ਸਰਕਾਰ ਦੇ 5 ਸਾਲਾਂ ਦੇ ਕੰਮਾਂ ਨੂੰ ਦੱਸ ਕੇ ਵੋਟਾਂ ਮੰਗੀਆਂ ਨੇ, ਜੋ ਕਿ ਪੰਜਾਬ ਦੇ ਵਿੱਚ ਕਾਂਗਰਸ ਚੋਣ ਪ੍ਰਚਾਰ ਦੇ ਵਿੱਚ ਪਛੜੀ ਰਹੀ। ਕਾਰਨ ਕੀ ਕਿ ਕਾਂਗਰਸ ਪੰਜਾਬ ਦੇ ਵਿੱਚ ਜਿਹੜੀ ਹੈ ਆਪਸ ਵਿੱਚ ਦੋਫਾੜ ਹੋ ਗਈ। lok Sabha election ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਦਾ ਧੜਾ ਨਜ਼ਰ ਨਹੀਂ ਆਇਆ। ਨਵਜੋਤ ਸਿੰਘ ਸਿੱਧੂ ਦਾ ਚੋਣ ਪ੍ਰਚਾਰ ਦੇ ਵਿੱਚ ਨਜ਼ਰ ਨਾ ਆਉਣਾ ਵੱਡੀ ਚਰਚਾ ਦਾ ਵਿਸ਼ਾ ਬਣਿਆ ਰਿਹਾ। ਹਰ ਰੋਜ਼ ਸੋਸ਼ਲ ਮੀਡੀਆ 'ਤੇ ਖਬਰਾਂ ਚੱਲਦੀਆਂ ਸੀ ਕਿ ਨਵਜੋਤ ਸਿੰਘ ਸਿੱਧੂ 25 ਮਈ ਤੋਂ ਬਾਅਦ ਚੋਣ ਪ੍ਰਚਾਰ ਕਰਨ ਵਾਸਤੇ ਆਉਣਗੇ, ਲੇਕਿਨ ਨਵਜੋਤ ਸਿੰਘ ਸਿੱਧੂ ਨਹੀਂ ਆਏ। ਪ੍ਰਿਯੰਕਾ ਗਾਂਧੀ ਪਟਿਆਲਾ ਉਹਨਾਂ ਦੇ ਘਰ ਵਿੱਚ ਵੀ ਜਾ ਕੇ ਉਹਨਾਂ ਨਾਲ ਫੋਨ 'ਤੇ ਵੀ ਗੱਲਬਾਤ ਕੀਤੀ ਜਾਂਦੀ ਏ, ਲੇਕਿਨ ਨਵਜੋਤ ਸਿੰਘ ਸਿੱਧੂ ਜੋ ਕਿ ਸਿਆਸਤ ਤੋਂ ਬਿਲਕੁਲ ਪਾਸੇ ਹਟ ਗਏ ਨੇ। ਜੋ ਰਾਹੁਲ ਗਾਂਧੀ ਨੇ ਵੀ ਨਵਜੋਤ ਸਿੰਘ ਸਿੱਧੂ ਨਾਲ ਫੋਨ 'ਤੇ ਗੱਲਬਾਤ ਕੀਤੀ, ਲੇਕਿਨ ਨਵਜੋਤ ਸਿੰਘ ਸਿੱਧੂ ਨਹੀਂ ਆਏ। ਸੋ ਕਾਂਗਰਸ ਜਿਹੜੀ ਏ ਪ੍ਰਚਾਰ ਦੇ ਤੌਰ 'ਤੇ BJP ਨਾਲੋਂ ਅਤੇ ਆਮ ਆਦਮੀ ਪਾਰਟੀ ਨਾਲੋਂ ਪਛੜੀ ਰਹੀ ਹੈ। ਆਮ ਆਦਮੀ ਪਾਰਟੀ ਜੋ ਸੱਤਾ ਦੇ ਵਿੱਚ ਏ, ਉਹਨਾਂ ਵੱਲੋਂ ਰੋਡ ਸ਼ੋਅ ਪੰਜਾਬ ਦੇ ਵਿੱਚ ਇੱਕ ਇੱਕ lok Sabha ਹਲਕੇ ਦੇ ਵਿੱਚ ਵੀ ਔਰ ਵਿਧਾਨ ਸਭਾ ਹਲਕੇ ਦੇ ਵਿੱਚ ਵੀ ਜਿਹੜਾ ਉਹਨਾਂ ਦਾ ਰੋਡ ਸ਼ੋਅ, ਮੁੱਖ ਮੰਤਰੀ ਭਗਵੰਤ ਮਾਨ ਖੁਦ ਜਿਹੜੇ ਨੇ ਰੋਡ ਸ਼ੋਅ ਕਰਨ ਜਾਂਦੇ ਰਹੇ। ਕੋਈ ਐਸਾ ਹਲਕਾ ਨਹੀਂ ਬਚਿਆ ਹੋਵੇਗਾ ਵਿਧਾਨ ਸਭਾ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਆਪ ਨਾ ਪਹੁੰਚੇ ਹੋਣ। ਕਈ ਹਲਕਿਆਂ ਦੇ ਵਿੱਚ ਉਹਨਾਂ ਨੂੰ ਵਿਰੋਧ ਵੀ ਹੋਇਆ, ਕਈ ਹਲਕਿਆਂ ਦੇ ਵਿੱਚ ਉਹ ਬਿਨਾਂ ਸੰਬੋਧਨ ਕੀਤੇ ਅੱਗੇ ਲੰਘ ਜਾਂਦੇ ਨੇ। ਕਈ ਜਿਹੜੇ ਮੌਜੂਦਾ ਵਿਧਾਇਕ ਨੇ, ਉਹਨਾਂ ਨੂੰ ਲੋਕ ਜਿਹੜੇ ਨੇ ਉੱਥੇ ਕਾਲੀਆਂ ਝੰਡੀਆਂ ਵਿਖਾਉਂਦੇ ਨੇ, ਜਿਹੜਾ ਕਿ ਬੜਾ ਮਾੜਾ ਚੰਗਾ ਬੋਲਦੇ ਨੇ। ਲੇਕਿਨ ਮੁੱਖ ਮੰਤਰੀ ਨੇ ਜੋ ਇੱਕੋ ਹੀ ਰੱਟ ਲਾਈ ਰੱਖੀ ਕਾਂਗਰਸ ਅਤੇ ਅਕਾਲੀ ਸਰਕਾਰ 'ਤੇ ਅਤੇ ਭਾਰਤੀ ਜਨਤਾ ਪਾਰਟੀ, ਜੋ ਸੰਵਿਧਾਨ ਨੂੰ ਖਤਰਾ ਹੈ, ਜੋ ਅਕਾਲੀ ਸਰਕਾਰ ਨੇ ਪਿੱਛੇ ਲੁੱਟਿਆ ਹੈ ਪੰਜਾਬ ਨੂੰ, ਕਾਂਗਰਸ ਸਰਕਾਰ ਨੇ ਭ੍ਰਿਸ਼ਟ ਫੈਲਾਇਆ ਹੈ, ਸਿਰਫ ਇਹੀ ਕੁਛ ਹੀ ਜਾਂ ਕਿੱਕਲੀਆਂ ਸੁਣਾਈ ਗਏ ਜਾਂ ਆਪਣੇ ਇਹ ਗਿਣਾਉਂਦੇ ਰਹੇ ਕਿ 2 ਸਾਲਾਂ ਵਿੱਚ ਲੋਕਾਂ ਨੂੰ ਬਿਜਲੀ ਫਰੀ ਦਿੱਤੀ ਹੈ, 43,000 ਨੌਕਰੀਆਂ ਦਿੱਤੀਆਂ ਨੇ, ਜਿਹੜੇ ਇਹ ਕੰਮ ਨੇ ਜਾਂ ਇਹ ਗਿਣਾਉਂਦੇ ਰਹੇ। ਔਰ ਜਿਹੜਾ lok Sabha election ਦਾ ਅਸਲ ਮੁੱਦੇ ਜਾਂ ਆਪਣੇ ਇਹ ਗਿਣਾਉਂਦੇ ਰਹੇ ਕਿ 2 ਸਾਲਾਂ ਵਿੱਚ ਲੋਕਾਂ ਨੂੰ ਬਿਜਲੀ ਫਰੀ ਦਿੱਤੀ ਹੈ, 43,000 ਨੌਕਰੀਆਂ ਦਿੱਤੀਆਂ ਨੇ, ਜਿਹੜੇ ਇਹ ਕੰਮ ਨੇ ਜਾਂ ਇਹ ਗਿਣਾਉਂਦੇ ਰਹੇ। ਔਰ ਜਿਹੜਾ lok Sabha ਇਲੈਕਸ਼ਨ ਦਾ ਅਸਲ ਮੁੱਦਾ ਹਰੇਕ ਜਿਹੜਾ lok Sabha ਹਲਕੇ ਦੇ ਵਿੱਚ ਜਿਹੜਾ ਉਹ ਗਾਇਬ ਰਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੱਡੀ ਇੰਡਸਟਰੀਆਂ ਲੈ ਕੇ ਆਵਾਂਗੇ ਜਾਂ ਅਸੀਂ ਇੱਥੇ ਵੱਡੇ ਯੂਨੀਵਰਸਿਟੀਆਂ ਲੈ ਕੇ ਆਵਾਂਗੇ, ਵੱਡੇ ਹਸਪਤਾਲ ਲੈ ਕੇ ਆਵਾਂਗੇ, ਰੁਜ਼ਗਾਰ ਵਾਸਤੇ ਇੱਥੇ ਅਸੀਂ ਕੁਛ ਨਾ ਕੁਛ ਜਿਹੜਾ ਕਿ ਨਵਾਂ ਕਰਾਂਗੇ, ਜਿਹੜਾ ਕਿ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ। ਇਹ ਮੁੱਦੇ ਕਿਸੇ ਪਾਰਟੀ ਵੱਲੋਂ ਨਜ਼ਰ ਨਹੀਂ ਆਏ। ਜੋ ਭਾਰਤ ਪਾਕਿਸਤਾਨ ਦੀ ਹੱਦ 'ਤੇ ਵਸਿਆ ਪੰਜਾਬ, ਜਿਹੜਾ ਕਿ ਅੱਜ ਖੁਦ ਇੱਥੋਂ ਪਾਕਿਸਤਾਨ ਵਪਾਰ ਕਰ ਸਕਦਾ, ਅਰਬ ਦੇਸ਼ਾਂ ਨਾਲ ਪਹਿਲਾਂ ਵਪਾਰ ਹੁੰਦਾ ਸੀ ਜਦੋਂ ਪਾਕਿਸਤਾਨ ਪੰਜਾਬ ਜਿਹੜਾ ਪੱਛਮੀ ਪੰਜਾਬ ਅਤੇ ਪੂਰਬੀ ਪੰਜਾਬ ਇਕੱਠੇ ਸੀ। ਔਰ ਉਸ ਇਕੱਲਾ ਜੇ ਉਹ ਕੋਰੀਡੋਰ ਖੋਲ੍ਹ ਦਿੱਤੇ ਜਾਣ, ਹੁਸੈਨੀਵਾਲਾ ਅਤੇ ਹੋਰ ਜਿਹੜੇ ਬਾਰਡਰ ਖੁੱਲ੍ਹ ਜਾਣ, ਜਿਵੇਂ ਅੰਮ੍ਰਿਤਸਰ ਦੇ ਵਿੱਚੋਂ ਵਪਾਰ ਹੁੰਦਾ ਸੀ, ਉਹ ਵੀ ਬਾਰਡਰ ਬੰਦ ਹੋਇਆ ਪਿਆ। ਸੋ ਪੰਜਾਬ ਇਹਨਾਂ ਨਾਲ ਸਿੱਧਾ ਵਪਾਰ ਕਰ ਸਕਦਾ ਔਰ ਪੰਜਾਬ ਵਿੱਚ ਬੇਰੁਜ਼ਗਾਰੀ ਵੀ ਖਤਮ ਹੋ ਸਕਦੀ। ਸਭ ਤੋਂ ਵੱਡਾ ਹੈ ਕਿ ਜਿਹੜੇ ਪੰਜਾਬ ਦੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ ਔਰ ਇੱਥੇ ਸਬਜ਼ੀਆਂ, ਜਿਹੜੇ ਫਰੂਟ ਇਹ ਉਗਾ ਕੇ ਲੋਕ ਸਿੱਧਾ ਜਿਹੜਾ ਆਪਣਾ ਵਪਾਰ ਕਰ ਸਕਦੇ ਨੇ। ਲੇਕਿਨ ਇਹ ਮੁੱਦੇ ਸਭ ਗਾਇਬ ਸੀ। ਲੋਕਾਂ ਦੇ ਵੱਲੋਂ ਰੈਲੀਆਂ ਦੇ ਵਿੱਚ ਜਾਣਾ ਔਰ ਉਹਨਾਂ ਸਟਾਰ ਪ੍ਰਚਾਰਕਾਂ ਨੂੰ ਮੂੰਹ ਦੇਖਣਾ ਔਰ ਤਾੜੀ ਮਾਰੀ ਜਾਣੀਆਂ ਔਰ ਜਿਹੜੇ ਨਾਅਰੇ ਲਾਈ ਜਾਣੇ, ਇਹ ਕੁਛ ਨਜ਼ਰ ਆਇਆ, ਜਾਂ ਉੱਥੇ ਇੱਕ ਦੂਜੇ ਉੱਪਰ ਤੰਜ ਕੱਸੀ ਗਏ, ਇਹ ਕੁਛ ਨਜ਼ਰ ਆਇਆ, ਇੱਕ ਦੂਜੇ 'ਤੇ ਦੋਸ਼ ਲਾਈ ਗਏ। ਸੋ ਪੰਜਾਬ ਦਾ lok Sabha ਇਲੈਕਸ਼ਨ ਇੱਕ ਅਲੱਗ ਤਰ੍ਹਾਂ ਦਾ lok Sabha ਇਲੈਕਸ਼ਨ ਹੋਇਆ ਹੈ। ਸੋ ਸਭ ਤੋਂ ਵੱਧ ਰੈਲੀਆਂ ਅਤੇ ਰੋਡ ਸ਼ੋਅ ਕੀਤੇ ਗਏ ਨੇ BJP ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ। Congress ਜਿਹੜੀ ਉਹ ਪਛੜੀ ਰਹੀ ਹੈ। ਇਹ ਸੀ ਜਿਹੜਾ ਰਿਪੋਰਟ ਕਾਰਡ। ਹੁਣ ਅੱਗੇ ਲੋਕ ਇਸ ਦਾ ਕੀ ਰਿਜ਼ਲਟ ਦਿੰਦੇ ਨੇ, ਲੋਕਾਂ ਨੇ 1 ਜੂਨ ਨੂੰ VOTING ਕਰਨ ਤੋਂ ਬਾਅਦ ਇਹਦਾ ਰਿਜ਼ਲਟ ਦੇਣਾ ਹੈ। ਸੋ ਸਰਕਾਰਾਂ ਨੂੰ ਲੋਕਾਂ ਨੇ ਕੀ ਰਿਜ਼ਲਟ ਦੇਣਗੇ, ਉਹ 4 ਤਰੀਕ ਨੂੰ 12 ਵਜੇ ਤੱਕ ਕਲੀਅਰ ਹੋ ਜਾਏਗਾ।